ਜਿਵੇਂ ਜਿਵੇਂ ਆਪਾਂ ਏਰੀਆ ਵੱਧਦਾ, ਪਹਿਲਾਂ ਆਪਣੇ ਕੋਲ ਇੱਕ ਹੁੰਦੀ ਸੀ, ਫਿਰ ਦੋ ਕੀਤੀਆਂ, ਹੁਣ ਆਪਣੇ ਕੋਲ ਤਿੰਨ ਕੰਬਾਈਨਾਂ ਨੇ।
ਠੀਕ ਹੈ। ਠੀਕ ਹੈ।
ਜਿਹੜੀ ਕੰਬਾਈਨ ਜਿਹੜੀ ਵੈਰਾਈਟੀ ਨੂੰ ਲੱਗ ਜਾਂਦੀ ਆ, ਉਹ ਉਸੇ ਵੈਰਾਈਟੀ ਨੂੰ ਵੱਢਣਾ। ਇੱਥੋਂ ਆਪਾਂ ਕੋਈ ਪੰਜ ਕਿਲੋਮੀਟਰ, ਦਸ ਕਿਲੋਮੀਟਰ, ਪੰਦਰਾਂ ਕਿਲੋਮੀਟਰ ਫਾਰਮਰ ਜਿਹੜੇ ਨੇੜੇ ਨੇੜੇ ਜਿੱਥੋਂ ਤੱਕ ਆਪਣੀ ਪਹੁੰਚ ਆ, ਦਸ ਤੋਂ ਪੰਦਰਾਂ ਕਿਲੋਮੀਟਰ ਦੇ ਅੰਦਰ ਬਾਹਰ ਆਪਾਂ ਬਿਜਾਉਣੇ ਆ।
ਹੂੰ ਹੂੰ ਠੀਕ ਹੈ।
ਉੱਥੇ ਆਪਣੀ ਉਹੀ ਮਸ਼ੀਨ ਉਹੀ ਵੈਰਾਈਟੀ ਵੱਢਣ ਜਾਊ। ਕਈ ਫਾਰਮਰਾਂ ਦੇ ਹੁੰਦਾ ਵੀ ਇੱਕ ਫਾਰਮਰ ਨੇ ਤਿੰਨ ਵੈਰਾਈਟੀਆਂ ਬੀਜ ਲਈਆਂ, ਜਿਵੇਂ ਉਨੱਤੀ ਸਤਾਹਠ ਬੀਜ ਲਈ ਜਾਂ ਅੱਠ ਸੌ ਛੱਬੀ ਬੀਜ ਲਈ, ਅਠਾਈ ਇਕਵੰਜਾ ਬੀਜ ਲਈ।
ਹੂੰ ਹੂੰ
ਹੁਣ ਪਛੇਤੀ ਅਠਾਈ ਇਕਵੰਜਾ ਉਹਨੂੰ ਬੀਜਣੀ ਪੈਣੀ।
ਹੂੰ ਹੂੰ
ਉਹਦੇ 'ਚ ਹਰ ਟਾਈਮ ਸਮੇਂ ਦੇ ਵਿੱਚ ਇੱਕੋ ਦਮ ਤਾਂ ਬਿਜਾਈ ਨਹੀਂ ਹੁੰਦੀ।
ਹੂੰ
ਜਿਹੜੀ ਅਠਾਈ ਇਕਵੰਜਾ ਉਹਨੇ ਲੇਟ ਪੱਕਣਾ, ਜਿਹੜੀ ਅਗੇਤੀ ਅੱਠ ਸੌ ਛੱਬੀ ਉਹਨੇ ਪਹਿਲਾਂ ਪੱਕਣਾ।
ਹੂੰ
ਉਹ ਫਿਰ ਪਹਿਲਾਂ ਜਿਹੜੀ ਵੈਰਾਈਟੀ ਆ ਉਹ ਕੰਬਾਈਨ ਉਹ ਵੱਢਣ ਜਾਊਗੀ, ਦੂਜੀ ਵਾਰ ਫਿਰ ਜਦੋਂ ਦੂਜੀ ਪੱਕੂਗੀ ਉਹ ਵੱਢਣ ਜਾਊਗੀ। ਮਸ਼ੀਨਾਂ ਅਲੱਗ-ਅਲੱਗ ਨਹੀਂ ਜਾਣਾ।
ਠੀਕ ਹੈ ਜੀ।
ਜੇ ਆਪਾਂ ਨੂੰ ਉਸ ਵੈਰਾਈਟੀ ਨੂੰ ਦੁਬਾਰਾ ਉਸੇ ਕੰਬਾਈਨ ਨਾਲ ਹੋਰ ਵੈਰਾਈਟੀ ਵੱਢਣੀ ਆ ਤੇ ਫਿਰ ਉਹਦੀ ਸਫਾਈ ਹੁੰਦੀ ਹੈ, ਇੱਕ ਦਿਨ ਪੂਰਾ ਖਾ ਜਾਂਦੀ ਹੈ।
ਹੂੰ
ਜਿਵੇਂ ਆਪਣੇ ਕੰਪਰੈਸ਼ਰ ਹੁੰਦੇ ਨੇ ਸੜਕਾਂ 'ਤੇ ਬਜਰੀ ਵਾਲੇ ਪਾਉਣ ਤੋਂ ਪਹਿਲਾਂ ਉਹਨੂੰ ਉਡਾਉਂਦੇ ਆ ਘੱਟੇ ਨੂੰ, ਵੱਡੇ ਕੰਪਰੈਸ਼ਰ, ਉਹ ਕੰਪਰੈਸ਼ਰ ਆ, ਫਿਰ ਉਹ ਟਰੈਕਟਰ ਮਗਰ ਪਾ ਕੇ ਲੈ ਜਾਈਦਾ, ਉਹ ਉੱਥੇ ਜਾ ਕੇ ਕੰਬਾਈਨ ਨੂੰ ਸਫਾਈ ਕਰੀਦੀ ਆ, ਵਰਮ ਕੱਢੀਦੇ ਆ, ਅਗਲਾ ਫਰੰਟ ਓਗਰ ਆ, ਇਹ ਸਾਰਾ ਖੋਲ੍ਹਣਾ ਪੈਂਦਾ।
ਹੂੰ ਹਾਂ।
ਇਹਨਾਂ 'ਚ ਦਾਣੇ ਹੁੰਦੇ ਬਹੁਤ ਜ਼ਿਆਦਾ।
ਮਤਲਬ ਤੁਸੀਂ ਆਪਦੇ ਤਰਫ ਤੋਂ ਇੱਕ ਪਰਸੈਂਟ ਕੀ ਅੱਧਾ ਪਰਸੈਂਟ ਵੀ ਚਾਂਸ ਨਹੀਂ ਰੱਖਦੇ ਵੀ ਕੋਈ ਬੀ ਨਾਲ ਬੀ ਰਲੇ, ਹਨਾ?
ਹਾਂਜੀ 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 ਕੋਸ਼ਿਸ਼ ਤਾਂ ਬਹੁਤ ਜ਼ਿਆਦਾ ਹੁੰਦੀ ਆ।
ਹੂੰ
ਆਪਣੇ ਜਿਹੜੀ ਬੋਰੀ ਆ, ਆਮ ਤੌਰ 'ਤੇ ਕਿ ਬੋਰੀ ਪੁਰਾਣੀ ਲੱਗਦੀ ਆ, ਆਪਾਂ ਬਿਲਕੁਲ ਨਵੀਂ ਫਰੈਸ਼ ਗੱਠ ਲਿਆ ਕੇ ਉਹਦੇ 'ਚ ਬੀਜ ਕਣਕ ਦਾ ਪਾਉਣੇ ਆ।
ਠੀਕ ਹੈ। ਹੂੰ
ਕਣਕ ਦੇ ਬੀਜ ਤੋਂ ਬਾਅਦ ਬੋਰੀ ਪੁੱਠੀ ਹੋ ਕੇ ਸਾਫ਼ ਹੁੰਦੀ ਆ, ਫਿਰ ਉਸ ਤੋਂ ਬਾਅਦ ਝੋਨੇ ਦਾ ਬੀਜ ਪੈਂਦਾ। ਝੋਨੇ ਦੇ ਬੀਜ ਤੋਂ ਬਾਅਦ ਉਸ ਦਾ ਉਹ ਸੇਲ ਕਰਦੇ ਆ।
ਠੀਕ ਹੈ।